ਪਿੰਡ ਮਾਣੂੰਕੇ ਦੇ ਨੌਜਵਾਨਾਂ 'ਚ ਹੋਏ ਟਕਰਾਅ ਨੇ ਵਿਰਾਟ ਰੂਪ ਧਾਰਿਆ। ਤਿੰਨ ਮਾਸੂਮ ਬੱਚਿਆਂ ਦੇ ਬਾਪ ਦੀ ਗੋਲੀ ਮਾਰ ਕੇ ਕੀਤੀ ਗਈ ਹੱਤਿਆ। ਪੇਸ਼ ਹੈ ਲਵਲੀ ਮਾਛੀਕੇ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਲੱਗਦਾ ਜੀ ਤੁਹਾਨੂੰ ਇਹ ਮਰਡਰ ਬਾਰੇ?
ਇਹ ਦੇਖੋ, ਇਹ ਦੋਨੋਂ ਪਿੰਡ ਦੇ ਹੀ ਮੁੰਡੇ ਸੀਗੇ ਆਪਸ 'ਚ। ਜਿਹਦੀ ਡੈਥ ਹੋਈ ਆ, ਇਹਦੀ ਉਮਰ ਤਕਰੀਬਨ 36 ਸਾਲ ਸੀਗੀ ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਆ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਆ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, ਚਾਰ ਤੋਂ ਪੰਜ ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ ਆ। ਤੇ ਪਲੱਸ ਗੁਰਸੇਵਕ ਮੋਟੂ ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀਗੇ।
ਇਹ ਸਰ ਵਿੱਚ ਕਹਿ ਰਹੇ, ਆਖਿਆ ਜਾ ਰਿਹਾ ਵੀ ਟਾਈਮ ਬੰਨ੍ਹ ਕੇ ਲੜਾਈ ਹੋ ਰਹੀ ਸੀਗੀ।
ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ 'ਚ ਬੁਲਾਏ, ਇੱਕੋ ਪਿੰਡ ਦੇ ਆ, ਤੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ। ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਇਹਨਾਂ ਦਾ ਦੁਬਾਰਾ ਇੱਥੇ ਇਹ ਝਗੜਾ ਹੁੰਦਾ ਜੀ।
ਕਿੰਨੇ ਬੰਦੇ ਅਰੈਸਟ ਹੋ ਗਏ ਸਰ?
ਜਿਹੜੇ ਇਹਨਾਂ ਨੇ ਬਾਈ ਨੇਮ FIR 'ਚ ਲਿਖਾਏ, ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ, ਬਾਕੀ ਵੀ ਅਸੀਂ ਅਕਿਊਜ਼ਡ ਛੇਤੀ ਅਰੈਸਟ ਕਰ ਲਾਂਗੇ ਜੀ।
Thank you sir.
Thank you.
Thank you.